ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਫੈਕਟ ਉੱਤੇ। ਸੋ ਗੱਲਬਾਤ ਜਿਹੜੀ ਆਪਾਂ ਨੇ ਤੁਹਾਨੂੰ ਅੱਜ ਸੁਣਾਉਣੀ ਹੈ, ਇਹ ਜਾਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਦੋਸਤੋ, ਭਾਰਤੀ ਮੂਲ ਦਾ ਇੱਕ ਜੋੜਾ ਫੜਿਆ ਜਿਹਨੇ ਅਰਬਾਂ ਦੇ ਨਸ਼ੇ ਦੀ ਤਸਕਰੀ ਲਈ ਇੱਕ ਫਰਜ਼ੀ ਕੰਪਨੀ ਬਣਾਈ ਔਰ ਇਹਨਾਂ ਨੇ ਕਿਆ ਕਿਆ ਕਰਿਆ, ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਸੋ ਵੀਡੀਓ ਬੜੀ ਦਿਲਚਸਪ ਹੈ, ਇਹਨੂੰ ਸਾਰੀ ਨੂੰ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲੈਣ। ਤਾਂ ਦੋਸਤੋ, ਇੰਗਲੈਂਡ ਦੀ ਕੌਮੀ ਅਪਰਾਧ ਏਜੰਸੀ ਦੇ ਮੁਤਾਬਕ ਭਾਰਤੀ ਮੂਲ ਦੇ ਇੱਕ ਜੋੜੇ ਨੂੰ ਕੋਕੀਨ ਦੀ ਇੱਕ ਬਹੁਤ ਵੱਡੀ ਖੇਪ ਆਸਟ੍ਰੇਲੀਆ ਭੇਜਣ ਦੇ ਮਾਮਲੇ ਦੇ ਵਿੱਚ 33 ਸਾਲ ਦੀ ਸਜ਼ਾ ਸੁਣਾਈ ਗਈ ਹੈ। ਜੋੜਾ ਲਗਭਗ ਅੱਧਾ ਟਨ ਕੋਕੀਨ ਦੀ ਤਸਕਰੀ ਕਰਕੇ ਆਸਟ੍ਰੇਲੀਆ ਭੇਜਣ ਵਿੱਚ ਸ਼ਾਮਲ ਸੀ। ਆਰਤੀ ਧੀਰ ਦੀ ਉਮਰ 59 ਸਾਲ ਸੀ, ਜਦਕਿ ਕੰਵਲਜੀਤ ਸਿੰਘ ਰਾਏਜ਼ਾਦਾ ਇਹਦੀ ਉਮਰ 35 ਸਾਲ ਹੈ। ਭਾਰਤ ਨੇ 2017 ਦੇ ਵਿੱਚ ਬ੍ਰਿਟੇਨ ਤੋਂ ਇੱਕ ਬੱਚੇ ਦੇ ਕਤਲ ਦੇ ਮਾਮਲੇ 'ਚ ਹਵਾਲਗੀ ਦੀ ਮੰਗ ਕੀਤੀ ਸੀ। ਇਲਜ਼ਾਮ ਸੀ ਕਿ ਜੋੜੇ ਨੇ ਗੁਜਰਾਤ ਵਿੱਚ ਇੱਕ ਬੱਚੇ ਨੂੰ ਗੋਦ ਲਿਆ ਤੇ ਫਿਰ ਬੀਮੇ ਦੀ ਰਕਮ ਲਈ ਉਹਦਾ ਕਤਲ ਕਰਵਾਤਾ। ਦੱਸੋ ਹੁਣ ਦੋਸਤੋ, ਕੋਕੀਨ ਬਾਹਰ ਭੇਜਣ ਲਈ ਕਿਵੇਂ ਕੰਪਨੀ ਬਣਾਈ ਇਹਨਾਂ ਨੇ? ਤਾਂ ਬ੍ਰਿਟੇਨ ਦੀ ਜਿਹੜੀ ਅਪਰਾਧ ਏਜੰਸੀ ਹੈ, ਇਹਦੀ ਜਾਂਚ 'ਚ ਪਤਾ ਲੱਗਿਆ ਕਿ ਦੋਵੇਂ ਜਣੇ ਉਸ ਫਰੰਟ ਕੰਪਨੀ ਨਾਲ ਜੁੜੇ ਹੋਏ ਸਨ ਜਿਹਨੇ ਸਾਲ 2021 ਦੇ ਮਈ 'ਚ ਧਾਤ ਦੇ ਔਜ਼ਾਰਾਂ ਦੇ ਡੱਬਿਆਂ ਦੇ ਓਹਲੇ 'ਚ ਹਵਾਈ ਜਹਾਜ਼ ਰਾਹੀਂ ਨਸ਼ੇ ਵਿਦੇਸ਼ ਭੇਜੇ ਸੀ। ਇਹ ਖੇਪ ਆਸਟ੍ਰੇਲੀਆ ਦੀ ਸਰਹੱਦੀ ਸੁਰੱਖਿਆ ਫੋਰਸ ਨੇ ਸਾਲ 2021 ਦੇ ਮਈ 'ਚ ਕੋਕੀਨ ਜ਼ਬਤ ਕੀਤੀ ਸੀ। ਜਦੋਂ ਬ੍ਰਿਟੇਨ ਤੋਂ ਜਿਹੜੇ ਵਪਾਰਕ ਜਹਾਜ਼ ਹੁੰਦੇ ਆ, ਜਹਾਜ਼ ਤੋਂ ਜਿਹੜੇ ਔਜ਼ਾਰ ਭੇਜੇ ਜਾਂਦੇ ਆ, ਇਹਨਾਂ ਦੇ 6 ਡੱਬਿਆਂ ਨੂੰ ਖੋਲ੍ਹਿਆ ਗਿਆ ਜਦੋਂ ਉਹਨਾਂ 'ਚੋਂ 524 ਕਿਲੋ ਕੋਕੀਨ ਨਿਕਲੀ। ਆਸਟ੍ਰੇਲੀਆ 'ਚ ਕੋਕੀਨ ਦੀ ਕੀਮਤ ਬ੍ਰਿਟੇਨ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ, ਜਿੱਥੇ ਬ੍ਰਿਟੇਨ ਦੇ ਥੋਕ ਬਾਜ਼ਾਰ ਦੇ ਵਿੱਚ 1 ਕਿਲੋ ਕੋਕੀਨ 26,000 ਪਾਉਂਡ ਦੀ ਹੈ, ਉੱਥੇ ਹੀ ਆਸਟ੍ਰੇਲੀਆ ਦੇ ਵਿੱਚ 11 ਲੱਖ ਪਾਉਂਡ ਦੀ ਹੈ। ਹਾਂਜੀ, ਤਾਂ ਦੋਸਤੋ, ਰਾਜਧਾਨੀ ਸਿਡਨੀ ਤੋਂ ਫੜੀ ਗਈ ਕੋਕੀਨ ਦੀ ਆਸਟ੍ਰੇਲੀਆਈ ਬਾਜ਼ਾਰ ਦੇ ਵਿੱਚ ਕੀਮਤ 57 ਮਿਲੀਅਨ ਪਾਉਂਡ, ਲਗਭਗ 6 ਅਰਬ ਭਾਰਤੀ ਰੁਪਈਆ ਸੀ। ਜਾਂਚ ਦੇ ਦੌਰਾਨ ਖੇਪ ਦਾ ਸਬੰਧ ਧੀਰ ਤੇ ਰਾਏਜ਼ਾਦਾ ਨਾਲ ਸਾਬਤ ਹੋਇਆ। ਦੋਹਾਂ ਨੇ ਨਸ਼ੇ ਬਾਹਰ ਭੇਜਣ ਲਈ ਹੀ ਇੱਕ ਇਹ ਕੰਪਨੀ ਕਾਇਮ ਕੀਤੀ ਸੀ।
ਸਾਲ 2015 ਚ ਕੰਪਨੀ ਬਣਨ ਤੋਂ ਵੱਖ-ਵੱਖ ਸਮਿਆਂ ਦੌਰਾਨ ਇਹਦੇ ਨਿਰਦੇਸ਼ਕ ਰਹੇ ਸਨ। ਇਹ ਬਕਸਿਆਂ ਨੂੰ ਜਿਸ ਪਲਾਸਟਿਕ ਮਾ ਲਪੇਟਿਆ ਗਿਆ ਸੀ, ਉਸ ਉੱਪਰੋਂ ਰਾਏਜ਼ਾਦਾ ਦੀਆਂ ਉਂਗਲੀਆਂ ਦੇ ਨਿਸ਼ਾਨ ਮਿਲੇ ਸਨ, ਜਦਕਿ ਫੜੇ ਗਏ ਮਾਲ ਦੀਆਂ ਰਸੀਦਾਂ ਜੋੜੇ ਦੇ ਘਰੋਂ ਬਰਾਮਦ ਕੀਤੀਆਂ ਗਈਆਂ। ਹੁਣ ਘਰ ਤੋਂ ਕੀ ਕੁਝ ਮਿਲਿਆ ਇਹਨਾਂ ਦੇ? ਦੇਖੋ, ਇੱਕ 60 ਸਾਲ ਦੀ ਜਨਾਨੀ ਤੇ 35 ਸਾਲ ਦਾ ਮੁੰਡਾ ਉਹਦੇ ਨਾਲ। ਹੁਣ ਧੀਰ ਤੇ ਰਾਏਜ਼ਾਦਾ, ਇਹਨੂੰ ਜਦੋਂ ਜੂਨ 2021 ਚ ਹਾਨਵੈਲ ਵਿਚਲੇ ਉਹਨਾਂ ਦੇ ਘਰ ਤੋਂ ਫੜਿਆ ਗਿਆ ਤਾਂ 5000 ਪਾਉਂਡ ਦੀਆਂ ਗੋਲਡ ਪਲੇਟਡ ਸਿਲਵਰ ਬਾਰਸ, 13,000 ਪਾਉਂਡ ਦੀ ਨਕਦੀ ਤੇ 60,000 ਪਾਉਂਡ ਇੱਕ ਬਕਸੇ ਦੀ ਤਿਜੋਰੀ ਚੋਂ ਮਿਲਿਆ। ਹੋਰ ਜਾਂਚ ਤੋਂ ਬਾਅਦ ਦੋਹਾਂ ਨੂੰ ਫਰਵਰੀ 2023 ਚ ਮੁੜ ਗ੍ਰਿਫਤਾਰ ਕੀਤਾ ਗਿਆ। ਇਸ ਵਾਰ ਲਗਭਗ 30 ਲੱਖ ਪਾਉਂਡ ਦੀ ਨਕਦੀ ਇਹਨਾਂ ਕੋਲੋਂ ਫੜੀ ਗਈ। ਰਾਏਜ਼ਾਦਾ ਨੇ ਇਹ ਘਰ ਆਪਣੀ ਮਾਂ ਦੇ ਨਾਮ ਉੱਪਰ ਕਿਰਾਏ ਤੇ ਲਿਆ ਹੋਇਆ ਸੀ। ਤਾਂ ਹੋਰ ਜਾਂਚ ਤੋਂ ਇਹ ਵੀ ਸਾਹਮਣੇ ਆਇਆ ਕਿ ਰਾਏਜ਼ਾਦਾ ਨੇ ਕਹਿ ਲਈਏ ਵੀ 8 ਲੱਖ ਪਾਉਂਡ ਦਾ ਇੱਕ ਘਰ ਤੇ 62,000 ਪਾਉਂਡ ਦੀ ਇੱਕ ਲੈਂਡ ਰੋਵਰ ਵੀ ਖਰੀਦੀ ਸੀ। ਬਰਾਮਦਗੀਆਂ ਤੇ ਜਾਂਚ ਮਾ ਸਾਹਮਣੇ ਆਏ ਸੌਦੇ ਉਹਨਾਂ ਵੱਲੋਂ ਆਮਦਨ ਕਰ ਵਿੱਚ ਦੱਸੀ ਆਮਦਨੀ ਤੋਂ ਬਹੁਤ ਜ਼ਿਆਦਾ ਸਨ। ਜਾਂਚ 'ਚ ਪਤਾ ਲੱਗਿਆ ਕਿ ਇਹ ਜੋੜੇ ਨੇ ਸਾਲ 2019 ਤੋਂ 2022 ਦੌਰਾਨ 18 ਵੱਖ-ਵੱਖ ਬੈਂਕ ਖਾਤਿਆਂ 'ਚ ਲਗਭਗ 7,40,000 ਪਾਉਂਡ ਨਕਦ ਜਮ੍ਹਾਂ ਕਰਵਾਏ ਸਨ। ਇਹਦੇ ਨਾਲ ਉਹਨਾਂ ਉੱਤੇ ਮਨੀ ਲਾਂਡਰਿੰਗ ਦੇ ਇਲਜ਼ਾਮ ਵੀ ਲਗਾ ਦਿੱਤੇ ਗਏ। ਧੀਰ ਤੇ ਰਾਏਜ਼ਾਦਾ, ਇਹਨਾਂ ਨੇ ਇਲਜ਼ਾਮਾਂ ਤੋਂ ਇਨਕਾਰ ਕੀਤਾ। ਨੈਸ਼ਨਲ ਕ੍ਰਾਈਮ ਏਜੰਸੀ ਹੁਣ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ ਦੀ ਕਾਰਵਾਈ 'ਚ ਅੱਗੇ ਵਧਣੀ ਹੈ। ਏਜੰਸੀ ਦਾ ਸੀਨੀਅਰ ਜਾਂਚ ਅਧਿਕਾਰੀ ਪੀਰਿਸ ਫਿਲਿਪ, ਇਹਨੇ ਦੱਸਿਆ, ਆਰਤੀ ਧੀਰ ਤੇ ਕਮਲਜੀਤ ਸਿੰਘ ਰਾਏਜ਼ਾਦਾ ਨੇ ਹਵਾਈ ਮਾਲ ਵਾਹਨ ਖੇਤਰ ਦੇ ਆਪਣੇ ਅੰਦਰੂਨੀ ਸੰਬੰਧ ਦੀ ਵਰਤੋਂ ਲੱਖਾਂ ਪਾਉਂਡ ਦੀ ਕੋਕੀਨ ਬ੍ਰਿਟੇਨ ਤੋਂ ਆਸਟ੍ਰੇਲੀਆ ਭੇਜਣ ਲਈ ਕੀਤੀ, ਜਿੱਥੇ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦਾ ਬਹੁਤ ਜ਼ਿਆਦਾ ਮੁਨਾਫਾ ਹੋਣਾ। ਆਪਣਾ ਗੈਰ ਕਾਨੂੰਨੀ ਮੁਨਾਫਾ ਨਕਦੀ ਦੇ ਰੂਪ 'ਚ ਆਪਣੇ ਘਰ 'ਚ ਰੱਖਿਆ ਅਤੇ ਜਾਇਦਾਦ ਆਪਣਾ ਧਨ ਲੁਕਾਉਣ ਦੀ ਕੋਸ਼ਿਸ਼ ਵਿੱਚ ਸੋਨਾ ਤੇ ਚਾਂਦੀ ਖਰੀਦੀ। ਇਹ ਲਾਲਚ ਵਿੱਚ ਆ ਗਏ। ਲਾਲਚ ਇਹਨਾਂ ਦਾ ਜਿਹੜਾ ਸੀ, ਇਹਨਾਂ ਨੂੰ ਹਵਾ ਦੇ ਰਿਹਾ ਸੀ। ਫਿਲਿਪ ਨੇ ਅੱਗੇ ਦੱਸਿਆ ਕਿ ਧੀਰ ਤੇ ਰਾਏਜ਼ਾਦਾ ਵੱਲੋਂ ਕਾਇਮ ਕੀਤੀ ਸਪਲਾਈ ਚੇਨ ਨੂੰ ਤੋੜਨ ਤੇ ਉਹਨਾਂ ਨੂੰ ਨਿਆਂ ਤੱਕ ਲਿਆਉਣ ਲਈ NCA ਨੇ ਆਸਟ੍ਰੇਲੀਆ ਤੇ UK border force ਵਿੱਚ ਸਾਡੇ ਹਿੱਸੇਦਾਰਾਂ ਨਾਲ ਮਿਲ ਵਰਤ ਕੇ ਕੰਮ ਕੀਤਾ।
ਹੁਣ ਭਾਰਤ ਨੇ ਕਾਹਤੇ ਮੰਗਿਆ ਸੀ ਇਹਨਾਂ ਨੂੰ ਵੀ ਸਾਨੂੰ ਦਿਓ ਇਹਨਾਂ ਨੂੰ, ਇਹ ਜੋੜੇ ਨੂੰ? ਸਾਲ 2022 ਮਾ ਜਦ ਆਰਤੀ 55 ਅਤੇ ਰਾਏਜ਼ਾਦਾ 30 ਸਾਲ ਦਾ ਸੀ, ਇਹਨਾਂ ਉੱਪਰ 11 ਸਾਲਾ ਬੱਚੇ ਗੋਪਾਲ ਨੂੰ ਬੀਮੇ ਦੀ ਰਕਮ ਲਈ ਕਤਲ ਕਰਵਾਉਣ ਦੇ ਇਲਜ਼ਾਮ ਲੱਗੇ ਸੀ। ਗੋਪਾਲ ਸੇਜਨੀ ਦਾ ਕਤਲ ਸੰਨ 2017 ਮਾ ਕੀਤਾ ਗਿਆ ਸੀ। ਇਹ ਜੋੜੇ ਨੇ ਗੁਜਰਾਤ ਜਾ ਕੇ ਇੱਕ ਸਥਾਨਕ ਅਖਬਾਰ 'ਚ ਇਸ਼ਤਿਹਾਰ ਦੇ ਦਿੱਤਾ ਕਿ ਉਹ ਇੱਕ ਬੱਚਾ ਗੋਦ ਲੈਣਾ ਚਾਹੁੰਦੇ, ਜਿਹਨੂੰ ਉਹ ਆਪਣੇ ਨਾਲ ਇੰਗਲੈਂਡ ਲੈ ਜਾਣਗੇ ਤੇ ਵਧੀਆ ਜ਼ਿੰਦਗੀ ਦੇਣਗੇ। ਜੋੜੇ ਨੇ ਇਹਨੇ ਸਾਲ 2015 'ਚ ਹਨਵੈਲ ਤੋਂ ਗੁਜਰਾਤ ਜਾ ਕੇ ਗੋਪਾਲ ਦੇ ਪਰਿਵਾਰ ਨੂੰ ਮਿਲੇ। ਇਹ ਗੋਪਾਲ ਗੁਜਰਾਤ ਵਿੱਚ ਆਪਣੀ ਵੱਡੀ ਭੈਣ ਅਤੇ ਜੀਜੇ ਨਾਲ ਰਹਿੰਦਾ ਸੀ। ਗੁਜਰਾਤ ਪੁਲਿਸ ਦਾ ਕਹਿਣਾ ਸੀ ਕਿ ਧੀਰ ਤੇ ਰਾਏਜ਼ਾਦਾ ਦੀ ਬ੍ਰਿਟੇਨ ਵਿੱਚ ਆਪਣੀ ਕੋਈ ਔਲਾਦ ਨਹੀਂ ਸੀ, ਅਸਲ 'ਚ ਉਹਨਾਂ ਦੀ ਬੱਚੇ ਲਈ ਹੋਰ ਯੋਜਨਾ ਸੀ। ਜੂਨਾਗੜ੍ਹ ਪੁਲਿਸ ਦੇ ਸੌਰਵ singh ਨੇ ਦੱਸਿਆ ਕਿ ਗੋਪਾਲ ਨੂੰ ਗੋਦ ਲੈਣ ਤੋਂ ਬਾਅਦ ਧੀਰ ਨੇ ਬੱਚੇ ਦਾ 1.5 ਲੱਖ ਪਾਉਂਡ ਦਾ ਬੀਮਾ ਕਰਵਾਇਆ ਔਰ 1.5 ਲੱਖ ਦੀਆਂ ਦੋ ਕਿਸ਼ਤਾਂ ਵੀ ਭਰੀਆਂ। ਬੀਮੇ ਦੀ ਰਕਮ 10 ਸਾਲ ਬਾਅਦ ਜਾਂ ਮੌਤ ਦੀ ਸੂਰਤ ਵਿੱਚ ਮਿਲਣੀ ਸੀ। ਹੁਣ ਰਸਮੀ ਕਾਰਵਾਈਆਂ ਪੂਰੀਆਂ ਕਰਕੇ ਦੋਵੇਂ ਜਣੇ ਬ੍ਰਿਟੇਨ ਪਰਤ ਗਏ, ਪਰ ਗੋਪਾਲ ਵੀਜ਼ਾ ਪ੍ਰਕਿਰਿਆ ਕਾਰਨ ਭਾਰਤ ਵਿੱਚ ਹੀ ਰਿਹਾ। 8 ਫਰਵਰੀ 2017 ਨੂੰ ਗੋਪਾਲ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਅਗਵਾ ਕਰ ਲਿਆ ਗਿਆ ਤੇ ਫੇਰ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਉਹਦੇ ਜੀਜੇ ਹਰਸੁਖ ਕਾਰਦਾਨੀ ਨੇ ਜਦੋਂ ਗੋਪਾਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਉੱਪਰ ਵੀ ਹਮਲਾ ਕੀਤਾ ਗਿਆ। ਇੱਕ ਮਹੀਨੇ ਬਾਅਦ ਉਹ ਵਿਚਾਰਾ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਦੋਵਾਂ ਦੀ ਇਹਨਾਂ ਦੀ ਗੁਜਰਾਤ ਦੇ ਹਸਪਤਾਲ 'ਚ ਮੌਤ ਹੋ ਗਈ। ਦੱਸੋ ਕਿੱਡਾ ਜ਼ੁਲਮ ਕਰਿਆ ਸਾਲਿਆਂ ਨੇ, ਹੈਂ। ਤਾਂ ਭਾਰਤ ਸਰਕਾਰ ਦੇ ਕਹਿਣ ਤੇ ਫਿਰ ਧੀਰ ਤੇ ਰਾਏਜ਼ਾਦਾ ਨੂੰ ਬ੍ਰਿਟੇਨ 'ਚ ਜੂਨ 2017 ਵਿੱਚ ਗ੍ਰਿਫਤਾਰ ਕੀਤਾ ਗਿਆ। ਭਾਰਤ ਵਿੱਚ ਇਹਨਾਂ ਉੱਪਰ ਅਗਵਾ ਤੇ ਕਤਲ ਸਮੇਤ 6 ਇਲਜ਼ਾਮ ਸੀ। ਹਾਲਾਂਕਿ ਬਾਅਦ ਵਿੱਚ ਮਨੁੱਖੀ ਅਧਿਕਾਰਾਂ ਦੀ ਬੁਨਿਆਦ ਉੱਪਰ ਇੰਗਲੈਂਡ ਦੀ ਅਦਾਲਤ ਨੇ ਇਹ ਦੋਨਾਂ ਨੂੰ, ਕਮੀਨਿਆਂ ਨੂੰ, ਚਵਲਾਂ ਨੂੰ ਭਾਰਤ ਦੇ ਹਵਾਲੇ ਕਰਨ ਤੋਂ ਰੋਕ ਲਾਤੀ ਸੀ। ਜੇ ਕਿਤੇ ਇੱਧਰ ਆਂਦੇ ਫੇਰ ਸਵਾਦ ਆ ਜਾਂਦਾ, ਫਿਰ ਉਹਨੂੰ ਲੱਗ ਪਤਾ ਜਾਂਦਾ ਕਿਵੇਂ ਧੋਖਾ ਕਰੀਦਾ। ਦੱਸੋ, ਉਹ ਜਵਾਕ ਬੀਮੇ ਕਰਕੇ ਕਹਿ ਲਈਏ ਵੀ 1.5 ਲੱਖ ਪਾਉਂਡ ਵਾਸਤੇ ਮਾਰਤਾ ਇਹਨਾਂ ਨੇ। ਹਾਂਜੀ, ਤੇ ਪਰ ਹੁਣ ਫੜੇ ਗਏ। ਇੰਗਲੈਂਡ ਕਿਹੜਾ ਘੱਟ ਕਾਨੂੰਨ ਉੱਧਰ, ਉਹ ਵੀ ਸਿਰੇ ਹੀ ਹੈ, ਹੁਣ ਅੰਦਰ ਹੈ। ਹਾਂਜੀ, ਸੋ ਇਦਾਂ ਦੇ ਲੋਕ ਆ ਦੇਖੋ ਦੁਨੀਆ ਦੇ ਵਿੱਚ। ਹਾਂਜੀ, ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ ਤੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।